ਪਾਕਿਸਤਾਨ ਦੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਗੱਲ ਦੀ ਮੰਗ ਕੀਤੀ ਹੈ ਕਿ Sarbjit Kaur ਜਿਹੜੀ ਕਿ ਇਸ਼ਕ ਪੁਗਾਉਣ ਦੇ ਲਈ ਇੱਥੇ ਆਈ ਸਾਡੇ ਦੇਸ਼ ਦੇ ਵਿੱਚ, ਇਹਨੂੰ ਹੱਥਕੜੀਆਂ ਲਾ ਕੇ, ਇਹਨੂੰ ਭਗੌੜੀ ਐਲਾਨ ਕੇ, ਇਹਨੂੰ ਜ਼ਲੀਲ ਕਰਕੇ ਵਾਪਸ ਇਹਦੇ ਦੇਸ਼ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਜਿਹੜੀ ਆਪਣੇ ਦੇਸ਼ ਦੀ ਨਹੀਂ ਹੋਈ ਉਹ ਸਾਡੇ ਦੇਸ਼ ਦੀ ਕੀ ਹੋਊਗੀ? ਜਿਹੜੀ ਕਿ ਆਪਣੇ ਟੱਬਰ ਦੀ ਵਫਾਦਾਰ ਪਿੱਛੇ ਨਹੀਂ ਹੋਈ ਉਹ ਸਾਡੇ ਦੇਸ਼ ਦੇ ਵਿੱਚ ਕੀ ਵਫਾਦਾਰ ਹੋਊਗੀ? ਇਹ ਆਪਣੇ ਦੇਸ਼ ਦੇ ਵਿੱਚ ਵੀ ਭਗੌੜੀ ਐਲਾਨੀ ਜਾਵੇ, ਸਾਡੇ ਦੇਸ਼ ਦੇ ਵਿੱਚ ਵੀ ਭਗੌੜੀ ਐਲਾਨੀ ਜਾਵੇ। ਜਿਵੇਂ ਕਿ ਸਾਡੇ ਦੇਸ਼ ਦੇ ਵਿੱਚੋਂ, ਯਾਨੀ ਕਿ ਪਾਕਿਸਤਾਨ ਦੇ ਵਿੱਚੋਂ ਭਾਰਤ ਦੇ ਵਿੱਚ ਗਈ ਸੀਮਾ ਹੈਦਰ, ਚਾਰ ਬੱਚੇ ਲੈ ਕੇ ਨੇਪਾਲ ਦੇ ਰਾਹੀਂ ਤੇ ਭਾਰਤ ਦੇ ਵਿੱਚ ਆ ਗਈ ਤੇ ਇੱਥੇ ਉਹਨੇ ਵਿਆਹ ਕਰਵਾ ਕੇ ਇੱਥੇ ਰਹਿਣ ਲੱਗ ਪਈ, ਉਹਨੂੰ ਭਾਰਤ ਦੇ ਵਿੱਚ ਭਗੌੜੀ ਐਲਾਨਿਆ ਜਾਵੇ, ਇਹਨੂੰ Sarbjit Kaur ਨੂੰ ਪਾਕਿਸਤਾਨ ਦੇ ਵਿੱਚ ਭਗੌੜੀ ਐਲਾਨਿਆ ਜਾਵੇ। ਤੇ ਦੋਵਾਂ ਦੇਸ਼ਾਂ ਦੇ ਵਿੱਚ ਇਸ ਮਸਲੇ ਦੇ ਉੱਤੇ ਕਾਨੂੰਨ ਬਰਾਬਰ ਹੋਣੇ ਚਾਹੀਦੇ ਆ, ਕਿਉਂਕਿ ਇਹਨੇ ਵੀ ਉਹੀ ਕਰਤੂਤ ਕੀਤੀ ਆ, ਉਹਨੇ ਵੀ ਉਹੀ ਕਰਤੂਤ ਕੀਤੀ ਆ। ਇਹਨੇ ਵੀ ਸਿਰਫ ਆਪਦਾ ਸੋਚਿਆ, ਉਹਨੇ ਵੀ ਸਿਰਫ ਆਪਦਾ ਸੋਚਿਆ। ਇਹਨੇ ਵੀ ਆਪਦੇ ਬੱਚਿਆਂ ਬਾਰੇ ਨਹੀਂ ਸੋਚਿਆ, ਉਹਨੇ ਵੀ ਆਪਦੇ ਬੱਚਿਆਂ ਬਾਰੇ ਨਹੀਂ ਸੋਚਿਆ। ਇਹਨੇ ਵੀ ਉਮਰ ਦਾ ਖਿਆਲ ਨਹੀਂ ਕੀਤਾ ਤੇ ਉਹਨੇ ਵੀ ਉਮਰ ਦਾ ਖਿਆਲ ਨਹੀਂ ਕੀਤਾ। ਇਹਦਾ ਗੁਨਾਹ ਵੀ ਉਹੀ ਆ ਤੇ ਉਹਦਾ ਗੁਨਾਹ ਵੀ ਉਹੀ ਆ। ਇਹਦੀ ਕਰਤੂਤ ਤੇ ਉਹਦੀ ਕਰਤੂਤ ਬਿਲਕੁਲ ਬਰਾਬਰ ਆ। ਇਸ ਕਰਕੇ ਇਹਨਾਂ ਦੋਹਾਂ ਨੂੰ ਦੋਵਾਂ ਦੇਸ਼ਾਂ ਦੇ ਵਿੱਚ ਭਗੌੜੀਆਂ ਐਲਾਨਿਆ ਜਾਵੇ। ਕੀ Sarbjit Kaur ਨੂੰ ਹੱਥਕੜੀਆਂ ਲਾ ਕੇ ਭਾਰਤ ਦੇ ਵਿੱਚ ਵਾਪਸ ਭੇਜਿਆ ਜਾਊ? ਤੇ ਇਹ ਗੱਲ ਜ਼ਰੂਰ ਚੇਤੇ ਦੇ ਵਿੱਚ ਰੱਖਣੀ ਬਣਦੀ ਆ। ਇੱਥੋਂ ਭਗੌੜੀ ਹੋ ਕੇ ਉਹ ਪਾਕਿਸਤਾਨ ਦੇ ਵਿੱਚ ਗਈ ਸਰਬਜੀਤ, ਤੇ ਹੁਣ ਉੱਥੇ ਵੀ ਭਗੌੜੀ ਆ। ਸ਼ੇਖੂਪੁਰੇ ਦੇ ਵਿੱਚ ਪਿਛਲੇ ਪੱਚੀ ਦਿਨਾਂ ਤੋਂ ਇਸ ਔਰਤ ਨੂੰ ਕਿਸੇ ਨੇ ਦੇਖਿਆ ਨਹੀਂ। ਜਿਹੜੇ ਨਾਸਰ ਹੁਸੈਨ ਦੇ ਘਰ ਦੇ ਵਿੱਚ ਵਸਣ ਗਈ ਆ, ਉਹਦੇ ਘਰ ਨੂੰ ਤਾਲਾ ਲੱਗਾ ਹੋਇਆ। ਉਹਦੇ ਭਰਾ ਨੂੰ ਤੇ ਉਹਦੇ ਕੁਝ ਕੁ ਰਿਸ਼ਤੇਦਾਰਾਂ ਨੂੰ, ਯਾਨੀ ਕਿ ਨਾਸਰ ਦੇ ਭਰਾ ਨੂੰ ਤੇ ਕੁਝ ਹੋਰ ਰਿਸ਼ਤੇਦਾਰਾਂ ਨੂੰ ਹੁਣ ਪੁਲਿਸ ਨੇ ਛੱਡਿਆ, ਕਿਉਂਕਿ ਪਹਿਲਾਂ ਉਹ ਵੀ ਪੁਲਿਸ ਨੇ ਫੜੇ ਸੀ ਵੀ ਦੱਸੋ ਭਾਈ ਇਹ ਭੱਜੇ ਆ ਤਾਂ ਭੱਜੇ ਕਿੱਥੇ, ਗਏ ਤਾਂ ਗਏ ਕਿੱਥੇ, ਲੁਕੇ ਤਾਂ ਲੁਕੇ ਕਿੱਥੇ ਆ। ਯਾਨੀ ਕਿ Sarbjit Kaur ਦੀਆਂ ਮੁਸ਼ਕਲਾਂ ਦੇ ਵਿੱਚ ਆਉਂਦੇ ਸਮੇਂ ਦੇ ਵਿੱਚ ਵਾਧਾ ਹੋਰ ਹੋਣ ਦੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਹੋ ਸਕਦਾ ਆਉਂਦੇ ਸਮੇਂ ਦੇ ਵਿੱਚ ਇਹਦੇ ਹੱਥਾਂ ਨੂੰ ਹੱਥਕੜੀਆਂ ਲੱਗੀਆਂ ਹੋਣ ਤੇ ਇਹਨੂੰ ਇੰਡੀਆ ਦੇ ਵਿੱਚ ਵਾਪਸ ਭੇਜਿਆ ਜਾਵੇ, ਇਹ ਵਾਪਸ ਇੱਥੇ ਆਵੇ। ਨਾ ਇਹ ਉਧਰ ਜੋਗੀ ਰਹੀ, ਨਾ ਇਹ ਇੱਧਰ ਜੋਗੀ ਰਹੀ। ਤੇ ਗੱਲ ਉਹਨਾਂ ਲੋਕਾਂ ਦੀ ਬਿਲਕੁਲ ਸਹੀ ਆ ਜਿਹੜੇ ਕਿ ਸ਼ੇਖੂਪੁਰੇ ਦੇ ਜਾਂ ਹੋਰ ਵੱਖ-ਵੱਖ ਥਾਵਾਂ ਤੇ ਆ। ਉਹ ਕਹਿੰਦੇ ਵੀ ਨਾ ਤਾਂ ਇਹ ਆਪਣਿਆਂ ਦੀ ਆ ਤੇ ਨਾ ਇਹ ਸਾਡੀ ਆ। ਜਿਹੜੇ ਆਪਣੀ ਮਿੱਟੀ ਦੀ ਕਦਰ ਨਹੀਂ ਕਰਦੇ ਉਹ ਸਾਡੀ ਮਿੱਟੀ ਦੀ ਕਦਰ ਕੀ ਕਰਨਗੇ? ਤੇ ਉਹ ਕਹਿੰਦੇ ਬਿਲਕੁਲ ਇਵੇਂ ਹੀ ਆ, ਜਿਹੜੀ ਸੀਮਾ ਹੈਦਰ ਸਾਡੇ ਦੇਸ਼ ਦੀ ਨਹੀਂ ਹੋਈ ਉਹ ਉਧਰਲੇ ਪਾਸੇ ਜਾ ਕੇ ਕਿਵੇਂ ਹੋ ਜਾਊ? ਉਹਨੇ ਚਾਰ ਬੱਚੇ ਨਾਲ ਲੈ ਕੇ ਪਾਕਿਸਤਾਨ ਨੂੰ ਛੱਡ ਕੇ ਭਾਰਤ ਆ ਗਈ ਤੇ ਇਹ ਆਪਦੇ ਧੀਆਂ ਪੁੱਤ ਦੋਹਤੇ ਪੋਤੇ ਛੱਡ ਕੇ ਤੇ ਇਧਰਲੇ ਪਾਸੇ ਆ ਗਈ। ਉਹ ਕਹਿੰਦੇ ਜੀ ਇਹਨਾਂ ਲੋਕਾਂ ਦੇ ਕਰਕੇ ਬਹੁਤ ਨੁਕਸਾਨ ਹੁੰਦਾ, ਇਹਨਾਂ ਦੇ ਉੱਤੇ ਸਖਤ ਕਾਰਵਾਈ ਕਰਨੀ ਬਣਦੀ ਆ। ਮਨੁੱਖੀ ਅਧਿਕਾਰਾਂ ਦੇ ਲਈ ਲੜਾਈ ਲੜਨ ਵਾਲੇ ਲੋਕਾਂ ਦੇ ਕੋਲੇ ਉੱਥੋਂ ਦੇ ਸ਼ੇਖੂਪੁਰਾ ਦੇ ਲੋਕ ਪਹੁੰਚੇ ਆ। ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹਨਾਂ ਲੋਕਾਂ ਦੇ ਉੱਤੇ, ਇਹੋ ਜਿਹਿਆਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਆ ਮੇਰੇ ਕੋਲ ਇੱਕ ਰਿਪੋਰਟ ਆ ਵੀ ਕਿਸ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਉੱਤੇ ਕਾਰਵਾਈ ਦੀ ਇਹਦੇ ਉੱਤੇ ਮੰਗ ਕੀਤੀ ਗਈ ਆ। ਲੋਕਾਂ ਨੇ ਗੱਲ ਕਹੀ ਆ ਕਿ ਇਹਨੂੰ ਭਗੌੜੀ ਐਲਾਨ ਦਿੱਤਾ ਜਾਵੇ। ਤੇ ਜਿਹੜਾ ਹੈਗਾ ਜੀ ਗੁਲਾਮ ਹੈਦਰ, ਇਹ ਹੈਗਾ ਜੀ ਸੀਮਾ ਹੈਦਰ ਦਾ ਘਰ ਵਾਲਾ, ਸ਼ੌਹਰ ਆ ਸੀਮਾ ਹੈਦਰ ਦਾ। ਉਹ ਸੀਮਾ ਹੈਦਰ ਜਿਹੜੀ ਕਿ ਚਾਰ ਬੱਚਿਆਂ ਨੂੰ ਨਾਲ ਲੈ ਕੇ ਨੇਪਾਲ ਦੇ ਰਾਹੀਂ ਦੋ ਨੰਬਰ ਦੇ ਵਿੱਚ ਭਾਰਤ ਦੇ ਵਿੱਚ ਦਾਖਲ ਹੁੰਦੀ ਹੈ ਤੇ ਇੱਥੇ ਵਿਆਹ ਕਰਵਾ ਲੈਂਦੀ ਆ, ਖਬਰਾਂ ਦੇ ਵਿੱਚ ਰਹਿੰਦੀ ਹੈ, ਸੁਰਖੀਆਂ ਦੇ ਵਿੱਚ ਰਹਿੰਦੀ ਆ। ਉਹਦਾ ਘਰ ਵਾਲਾ ਜਿਹੜਾ ਪਾਕਿਸਤਾਨ ਦੇ ਵਿੱਚ ਆ ਗੁਲਾਮ ਹੈਦਰ, ਉਹਨੇ ਨੇਪਾਲ ਦੇ ਵਿੱਚ ਸਥਿਤ ਪਾਕਿਸਤਾਨ ਹਾਈ ਕਮਿਸ਼ਨ ਨੂੰ, ਭਾਰਤ ਦੇ ਗ੍ਰਹਿ ਵਿਭਾਗ ਨੂੰ ਤੇ ਪਾਕਿਸਤਾਨ ਦੇ ਸੀਨੀਅਰ ਅਧਿਕਾਰੀਆਂ ਨੂੰ ਇਸ ਗੱਲ ਦੀ ਚਿੱਠੀ ਲਿਖੀ ਆ ਕਿ ਇਸ ਔਰਤ ਨੂੰ ਭਗੌੜੀ ਐਲਾਨਿਆ ਜਾਵੇ, ਜਿਹੜਾ ਇਹਦਾ ਘਰ ਵਾਲਾ ਸਚਨ ਮੀਨਾ, ਸਚਨ ਮੀਨਾ ਦੇ ਉੱਤੇ ਕਾਰਵਾਈ ਕੀਤੀ ਜਾਵੇ ਜਿਹਦੇ ਨਾਲ ਇਹ ਜਾ ਕੇ ਰਹਿ ਰਹੀ ਆ। ਯਾਨੀ ਕਿ ਗੁਲਾਮ ਹੈਦਰ ਦਾ ਵੀ ਉਹੀ ਰੋਣਾ ਜਿਹੜਾ ਕਿ ਰੋਣਾ ਇਧਰਲੇ ਪਾਸੇ ਸਰਬਜੀਤ ਦੇ ਪਰਿਵਾਰਕ ਮੈਂਬਰਾਂ ਦਾ। ਸਰਬਜੀਤ ਦੇ ਪਰਿਵਾਰਕ ਮੈਂਬਰ ਮੀਡੀਆ ਦੇ ਮੂਹਰੇ ਬੋਲ ਨਹੀਂ ਸਕਦੇ, ਉਹ ਵਿਚਾਰੇ ਬੋਲਣ ਵੀ ਤਾਂ ਕੀ ਬੋਲਣ, ਉਹਨਾਂ ਦਾ ਕਸੂਰ ਕੋਈ ਨਹੀਂ ਇਸ ਮਾਮਲੇ 'ਚ। ਉਮਰ ਦੇ ਇਸ ਮੋੜ ਦੇ ਉੱਤੇ ਸਿਰ ਦੇ ਵਿੱਚ ਸਾਰਿਆਂ ਦੇ ਸੁਆਹ ਪਾਉਣ ਵਾਲੀ ਸਰਬਜੀਤ ਨੂਰ ਹੁਸੈਨ ਬਣ ਕੇ ਜ਼ਿੰਦਗੀ ਦੀ ਕਿਹੜੀ ਪੂਣੀ ਕੱਤੂ, ਇਹ ਤਾਂ ਵਕਤ ਬਿਆਨ ਕਰੂ। ਪਰ ਜਿਸ ਤਰੀਕੇ ਦੇ ਨਾਲ ਉੱਥੋਂ ਦੇ ਲੋਕ ਇਹਦੇ ਉੱਤੇ ਕਲਪੇ ਆ ਤੇ ਜਿਸ ਤਰੀਕੇ ਦੇ ਨਾਲ ਲਾਹੌਰ ਦੀ ਹਾਈ ਕੋਰਟ ਦੇ ਵਿੱਚ ਇਹਦੇ ਮੁਤਲਕ ਅਰਜ਼ੀਆਂ ਪੈ ਗਈਆਂ, ਲੱਗਦਾ ਨਹੀਂ ਕਿ ਇਹਨੂੰ ਜ਼ਿੰਦਗੀ ਦੇ ਵਿੱਚ ਨਵੇਂ ਸਿਰੇ ਤੋਂ ਕੀਤਾ ਹੋਇਆ ਇਸ਼ਕ ਰਾਸ ਆਉਣਾ। ਤੇ ਲੋਕ ਇਹ ਗੱਲ ਕਹਿੰਦੇ ਸ਼ੇਖੂਪੁਰਾ ਦੇ ਕਿ ਨਾਸਰ ਹੁਸੈਨ ਸੱਠ ਤੋਂ ਲੈ ਕੇ ਸੱਤਰ ਗਜ਼ ਦੇ ਘਰ ਦੇ ਵਿੱਚ ਰਹਿੰਦਾ, ਆਪਦੇ ਪਰਿਵਾਰ ਦੇ ਜੀਆਂ ਨਾਲ ਰਹਿੰਦਾ। ਉਹ ਪਰਿਵਾਰ ਦੇ ਜੀ ਜਿਹੜੇ ਕਿ ਵੱਖ-ਵੱਖ ਥਾਵਾਂ ਤੇ ਹੁਣ ਖਿੰਡੇ ਪਏ ਆ, ਉਹ ਘਰ ਜਿਹਨੂੰ ਕਿ ਇਸ ਵੇਲੇ ਪੱਚੀ ਦਿਨਾਂ ਤੋਂ ਤਾਲਾ ਲੱਗਾ, ਇਹ ਸੱਤਰ ਗਜ਼ ਦੇ ਘਰ ਦੇ ਵਿੱਚ ਸਰਬਜੀਤ ਨੂੰ ਕਿਹੜੀ ਪਟਰਾਣੀ ਬਣਾ ਕੇ ਰੱਖੂ, ਇਹ ਲੋਕਾਂ ਨੇ ਸਵਾਲ ਕੀਤਾ। ਤੇ ਇਹਦੇ ਪਿੱਛੇ ਲੱਗ ਕੇ ਸਰਬਜੀਤ ਕਿਵੇਂ ਬਾਰਡਰ ਪਾਰ ਕਰਕੇ ਆ ਗਈ, ਲੋਕਾਂ ਨੇ ਇਹ ਵੀ ਸਵਾਲ ਕੀਤਾ। ਚਲੋ ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਆ, ਉਹ ਭਾਵੇਂ ਅੱਧੀ ਰੋਟੀ ਖਾਣ, ਭਾਵੇਂ ਨਾ ਖਾਣ, ਭਾਵੇਂ ਭੁੱਖੇ ਰਹਿਣ, ਭਾਵੇਂ ਭੁੰਜੇ ਸੌਣ, ਭਾਵੇਂ ਮੰਜੇ ਤੇ ਸੌਣ, ਉਹਨਾਂ ਦੀ ਮਰਜ਼ੀ ਆ। ਪਰ ਜਦੋਂ ਗੱਲ ਆ ਗਈ ਈਮਾਨ ਦੀ, ਤੇ ਜਦੋਂ ਗੱਲ ਆ ਗਈ ਇਮਾਨਦਾਰੀ ਦੀ, ਤੇ ਜਦੋਂ ਗੱਲ ਆ ਗਈ ਆ ਪਾਰਦਰਸ਼ਤਾ ਦੀ, ਉਦੋਂ ਪਾਕਿਸਤਾਨ ਦੇ ਵੱਡੀ ਗਿਣਤੀ ਦੇ ਵਿੱਚ ਲੋਕ ਸਰਬਜੀਤ ਦੇ ਖਿਲਾਫ ਆ। ਸਰਬਜੀਤ ਨੂੰ ਉਹ ਮੰਨਦੇ ਜੀ ਕਿ ਇਹ ਭਗੌੜੀ ਆ, ਇਹਨਾਂ ਭਗੌੜੀਆਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਆ, ਕੀ ਪਤਾ ਇਹ ਕਿਹੜੇ ਮਨਸ਼ੇ ਦੇ ਤਹਿਤ ਬਾਰਡਰ ਪਾਰ ਕਰਕੇ ਆਈ ਆ। ਜਿਹਨੇ ਗੁਰੂ ਦੇ ਦਰ ਦੀ ਦੁਰਵਰਤੋਂ ਕੀਤੀ, ਵਰਤੋਂ ਨਹੀਂ ਕੀਤੀ, ਜਿਹਨੇ ਜਥੇ ਦੀ ਦੁਰਵਰਤੋਂ ਕੀਤੀ, ਜਿਹਨੇ ਭਾਵਨਾਵਾਂ ਦੀ ਦੁਰਵਰਤੋਂ ਕੀਤੀ, ਜਿਹਨੇ ਪਰਿਵਾਰਕ ਮੈਂਬਰਾਂ ਨੂੰ ਧੋਖਾ ਦਿੱਤਾ, ਜਿਹਨੇ ਆਪਣੀ ਮਿੱਟੀ ਜਿਹੜੀ ਮਿੱਟੀ ਦੇ ਉੱਤੇ ਪੈਦਾ ਹੋਈ ਉਹਨੂੰ ਧੋਖਾ ਦਿੱਤਾ, ਜਿਹਨੇ ਆਪਣੇ ਵਤਨ ਨੂੰ ਧੋਖਾ ਦਿੱਤਾ, ਉਹ ਸਾਡੇ ਵਤਨ ਦੀ ਕਿਵੇਂ ਹੋ ਗਈ? ਉਵੇਂ ਹੀ ਉਹ ਸੀਮਾ ਹੈਦਰ ਦੇ ਬਾਰੇ ਵੀ ਸੋਚਦੇ ਆ ਕਿ ਜਿਹੜੀ ਸਾਡੇ ਦੇਸ਼ ਦੀ ਨਹੀਂ ਹੋਈ ਉਹ ਉਧਰਲੇ ਪਾਸੇ ਜਾ ਕੇ ਕਿਹਦੀ ਹੋਊਗੀ। ਸੋ ਇਧਰਲੇ ਪਾਸੇ ਬੇਸ਼ੱਕ ਸਰਬਜੀਤ ਦਾ ਘਰਵਾਲਾ, ਜਿਹਦੇ ਬਾਰੇ ਖਬਰਾਂ ਆਈਆਂ ਕਿ ਇਹਦਾ ਤਲਾਕ ਹੋਇਆ ਵਿਆ, ਸ਼ਾਇਦ ਹੋਇਆ ਜਾਂ ਨਹੀਂ ਹੋਇਆ ਮੈਨੂੰ ਪਤਾ ਨਹੀਂ, ਜਿਹਦੇ ਬਾਰੇ ਖਬਰਾਂ ਇੱਕ ਤਲਾਕ ਹੋਇਆ, ਇਧਰੋਂ ਭਾਵੇਂ ਉਹਦੇ ਖਿਲਾਫ ਕੋਈ ਨਹੀਂ ਬੋਲਿਆ ਵੀ ਭਾਈ ਮੇਰੀ ਘਰਵਾਲੀ, ਮੇਰੇ ਪਰਿਵਾਰ ਦੀ ਮੈਂਬਰ ਸਰਬਜੀਤ ਨੂੰ ਐ ਹੋਇਆ ਆ ਹੋਇਆ, ਪਰ ਉਧਰਲੇ ਪਾਸਿਓਂ ਗੁਲਾਮ ਹੈਦਰ ਬੋਲਿਆ ਕਿ ਮੇਰੀ ਘਰਵਾਲੀ ਸਚਨ ਮੀਣਾ ਦੇ ਨਾਲ ਰਹਿ ਰਹੀ ਹੈ ਸੀਮਾ ਹੈਦਰ, ਤੇ ਇਹਦੇ ਉੱਤੇ ਕਾਰਵਾਈ ਇੱਥੇ ਹੋਣੀ ਚਾਹੀਦੀ ਤੇ ਸਚਨ ਮੀਣਾ ਦੇ ਉੱਤੇ ਵੀ ਹੋਣੀ ਚਾਹੀਦੀ ਆ। ਇਹ ਭਾਈ ਵਾਹਿਯਾਤ ਤਰੀਕੇ ਨਾਲ ਜ਼ਿੰਦਗੀ ਜਿਉਣ ਦੀ ਕੋਸ਼ਿਸ਼ ਕਰਨ ਵਾਲੇ ਲੋਕਾਂ ਦੇ ਬਾਰੇ ਬਣਦੀਆਂ ਖਬਰਾਂ ਦਾ ਵੇਰਵਾ।
ਜਿਹੜੇ ਲੋਕ ਆਪਣੀ ਇੱਜ਼ਤ ਤੇ ਆਪਣਿਆਂ ਦੀ ਇੱਜ਼ਤ, ਆਪਣੇ ਵਤਨ ਦੀ ਇੱਜ਼ਤ, ਆਪਣੇ ਵਤਨ ਦੇ ਸਨਮਾਨ ਦੇ ਬਾਰੇ ਨਹੀਂ ਸੋਚਦੇ, ਉਹਨਾਂ ਲੋਕਾਂ ਦੇ ਬਾਰੇ ਇਹ ਰਾਇਆਂ, ਉਹਨਾਂ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਵਸਦੇ ਆਪਣੇ ਭਾਈਚਾਰੇ ਦੇ ਲੋਕਾਂ ਦੀਆਂ ਇਹ ਰਾਇਆਂ ਤੇ ਇਹ ਰਾਇਆਂ ਗਲਤ ਨਹੀਂ ਹੈਗੀਆਂ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਇਸ਼ਕ ਕਰਨਾ ਨਾ ਕਰਨਾ ਤੁਹਾਡੀ ਆਪਣੀ ਮਰਜ਼ੀ ਆ। ਤੁਸੀਂ ਵਾਜਬ ਤਰੀਕੇ ਨਾਲ ਕਿਤੇ ਵੀ ਜਾ ਸਕਦੇ ਹੋ, ਕਿਤੋਂ ਵੀ ਆ ਸਕਦੇ ਆ। ਤੁਸੀਂ ਆਪਣੇ ਤਰੀਕੇ ਨਾਲ ਜ਼ਿੰਦਗੀ ਜਿਉਣ ਦੀ ਇੱਛਾ ਪਾਲਦੇ ਆ। ਜੇਕਰ ਕਿਸੇ ਨੂੰ ਧੋਖਾ ਦਿੰਦੇ ਆ ਤੇ ਤੁਸੀਂ ਧੋਖਾ ਦੇ ਕੇ ਤਾਂ ਪਾਸੇ ਨਿਕਲ ਗਏ, ਪਰ ਤੁਹਾਡੇ ਕਰਕੇ ਕਿੰਨੇ ਕਸੂਤੇ ਫਸਦੇ ਆ, ਤੁਹਾਡੇ ਕਰਕੇ ਕਿੰਨਿਆਂ ਦੇ ਉੱਤੇ ਸਖਤੀਆਂ ਹੋ ਜਾਂਦੀਆਂ, ਇਹਦੇ ਬਾਰੇ ਕਦੇ ਸੋਚ ਕੇ ਦੇਖਿਓ। ਕਦੇ ਸਰਬਜੀਤ ਨੇ ਇਸ ਗੱਲ ਦਾ ਅਹਿਸਾਸ ਕੀਤਾ ਕਿ ਉਹਦੇ ਇਸ ਤਰੀਕੇ ਨਾਲ ਭਗੌੜੀ ਹੋਣ ਤੋਂ ਬਾਅਦ ਤੇ ਭਾਰਤ ਦੇ ਵਿੱਚ ਏਜੰਸੀਆਂ ਨੇ ਭਵਿੱਖ ਦੇ ਵਿੱਚ ਜਾਣ ਵਾਲੇ ਜਥਿਆਂ ਦੇ ਉੱਤੇ ਤਿੱਖੀ ਨਿਗਾਹ ਕਿਵੇਂ ਰੱਖਣੀ ਆ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਯਮ ਸਖਤ ਕਰਤੇ ਆ ਕਿ ਇਕੱਲੀ ਔਰਤ ਨੂੰ ਭਵਿੱਖ ਦੇ ਵਿੱਚ ਕਿਸੇ ਜਥੇ ਦੇ ਵਿੱਚ ਨਹੀਂ ਭੇਜਣਾ, ਉਹਦੇ ਨਾਲ ਉਹਦੇ ਪਰਿਵਾਰ ਦਾ ਕੋਈ ਮਰਦ ਮੈਂਬਰ ਜ਼ਰੂਰ ਹੋਣਾ ਚਾਹੀਦਾ। ਜਥਿਆਂ ਦੇ ਉੱਤੇ ਬਾਜ਼ ਅੱਖ ਰੱਖੀ ਜਾਊਗੀ ਜਿਹੜੇ ਵੀ ਮੈਂਬਰ ਜਾਇਆ ਕਰਨਗੇ। ਪੁਲਿਸ ਦੇ ਵੱਲੋਂ ਹੁਣ ਇਨਕੁਆਰੀ ਕਈ ਗੁਣਾ ਵਧਾ ਦਿੱਤੀ ਜਾਣੀ ਆ ਵੀ ਭਵਿੱਖ ਦੇ ਵਿੱਚ ਕੋਈ ਸਰਬਜੀਤ ਵਰਗਾ ਜਾਂ ਵਰਗੀ, ਕਿਰਨ ਬਾਲਾ ਵਰਗਾ ਜਾਂ ਕਿਰਨ ਬਾਲਾ ਵਰਗੀ ਕੋਈ ਨਵਾਂ ਚੰਦ ਨਾ ਚਾੜ੍ਹੇ। ਲੋਕ ਸਵਾਦਾਂ ਪੱਟੇ ਹੁੰਦੇ, ਕਈ ਵਾਰੀ ਸਵਾਦ ਲੈਣ ਦੇ ਲਈ ਕੋਈ ਵੀ ਟਿੱਪਣੀ ਕਰਦੇ ਆ, ਪਰ ਗੌਰ ਦੇ ਨਾਲ, ਸੰਜੀਦਾ ਤਰੀਕੇ ਦੇ ਨਾਲ, ਗੰਭੀਰਤਾ ਦੇ ਨਾਲ ਇਹ ਗੱਲਾਂ ਸੋਚਣ ਵਾਲੀਆਂ। ਇਹਦੇ ਦੂਰ ਰਸੀ ਨਤੀਜੇ ਨਿਕਲਦੇ ਕੀ ਆ, ਇਹਨਾਂ ਨਤੀਜਿਆਂ ਦਾ ਅਸਰ ਕਿਹੜੇ ਲੋਕਾਂ ਨੂੰ ਭੁਗਤਣਾ ਪੈਂਦਾ, ਕਿੰਨਾ ਕਿੰਨਾ ਲੋਕਾਂ ਦੇ ਉੱਤੇ ਇਹਦਾ ਅਸਰ ਹੁੰਦਾ। ਕਿਉਂਕਿ ਉਹ ਤਾਂ ਚਲੀ ਗਈ, ਉਹ ਇੱਥੋਂ ਭਗੌੜੀ ਤੇ ਉਹ ਉੱਥੋਂ ਵੀ ਭੱਜ ਗਈ। ਜੇਕਰ ਉਹ ਸਹੀ ਹੋਵੇ, ਇੱਕ ਨੰਬਰ ਦੇ ਵਿੱਚ ਹੋਵੇ ਸਭ ਕੁਝ, ਤਾਂ ਉਹਨੂੰ ਸ਼ੇਖੂਪੁਰੇ ਵਾਲਾ ਘਰ, ਜਿਹੜੇ ਘਰ ਦੇ ਵਿੱਚ ਉਹ ਨੂੰਹ ਬਣ ਕੇ ਰਹਿਣਾ ਚਾਹੁੰਦੀ ਆ, ਉਹਨੂੰ ਇਸ ਵੇਲੇ ਭਗੌੜੀ ਉੱਥੋਂ ਵੀ ਹੋਣ ਦੀ ਲੋੜ ਨਹੀਂ ਸੀ। ਯਾਨੀ ਕਿ ਜਿਹੜੇ ਹਾਰ ਉਹਦੇ ਇੱਥੇ ਪੈ ਰਹੇ ਆ, ਉਹੀ ਹਾਰ ਉਹਦੇ ਉੱਥੇ ਪੈ ਰਹੇ ਆ। ਲੋਕ ਉਹਨੂੰ ਉੱਥੇ ਵੀ ਲੱਭਦੇ ਫਿਰਦੇ, ਲੋਕ ਉਹਨੂੰ ਇੱਥੇ ਤਾਨੇ ਦਿੰਦੇ ਫਿਰਦੇ ਆ। ਲੋਕ ਇੱਥੇ ਵੀ ਗਾਲਾਂ ਕੱਢ ਰਹੇ, ਲੋਕ ਉੱਥੇ ਵੀ ਗਾਲਾਂ ਕੱਢ ਰਹੇ ਆ। ਤੇ ਇਹਨਾਂ ਲੋਕਾਂ ਨੇ ਉਮਰ ਦੇ ਇਸ ਮੋੜ ਦੇ ਉੱਤੇ ਆ ਕੇ, ਇਸ ਪੜਾਅ ਦੇ ਉੱਤੇ ਆ ਕੇ ਜਿਹੜੀ ਖੇਹ ਸਿਰ ਦੇ ਵਿੱਚ ਪਵਾਈ ਆ, ਉਹ ਭਵਿੱਖ ਦੇ ਵਿੱਚ ਇਹੋ ਜਿਹੀ ਹਰਕਤ ਕਰਨ ਦੇ ਚਾਹਵਾਨਾਂ ਵਾਸਤੇ ਇੱਕ ਉਦਾਹਰਨ ਆ ਕਿ ਤੁਹਾਡੇ ਨਾਲ ਵੀ ਇਵੇਂ ਹੋਊ ਜੇਕਰ ਤੁਸੀਂ ਇਵੇਂ ਕਰੋਗੇ ਤਾਂ। ਇਹ ਹੋ ਗਈ ਸਰਬਜੀਤ ਦੀ ਗੱਲ। ਇੱਕ ਬੇਨਤੀ ਮੇਰੀ ਹੋਰ ਆ, ਪੰਜਾਬ ਦੇ ਵਿੱਚ ਬਹੁਤ ਕੁਝ ਹੁੰਦਾ, ਪੰਜਾਬ ਦੇ ਵਿੱਚ ਵੀ ਹੁਣ ਪਹਿਲਾਂ ਨਾਲੋਂ ਤਾਂ ਬਹੁਤ ਕੁਝ ਹੋ ਰਿਹਾ। ਕਦੇ ਖਬਰ ਆਉਂਦੀ ਜੀ ਕਿ ਪਿੰਡ ਦੇ ਮੁੰਡੇ ਨੇ ਪਿੰਡ ਦੀ ਕੁੜੀ ਨਾਲ ਵਿਆਹ ਕਰਵਾ ਲਿਆ, ਕਦੇ ਕੋਈ ਗੱਲ, ਕਦੇ ਕੋਈ ਗੱਲ। ਮੈਂ ਜਾਤ ਪਾਤ ਦੇ ਚੱਕਰਾਂ ਦੇ ਵਿੱਚ ਨਹੀਂ, ਪਰ ਇੰਨੀ ਕੁ ਗੱਲ ਜ਼ਰੂਰ ਬੇਨਤੀ ਦੇ ਰੂਪ ਦੇ ਵਿੱਚ ਕਹਿਣਾ ਕਿ ਮੁੰਡੇ ਕੁੜੀਆਂ ਸੋਚਣ, ਵਿਚਾਰਨ, ਸਮਝਣ ਕਿ ਤੁਹਾਡੇ ਕੋਲੇ ਆਪਣੀ ਇੱਛਾ ਮੁਤਾਬਕ ਵਰ ਚੁਣਨ ਜਾਂ ਆਪਣੀ ਸਾਥਣ ਚੁਣਨ ਦਾ ਅਧਿਕਾਰ ਆ।
ਪਰ ਤੁਸੀਂ ਇਹ ਸੋਚੋ ਵੀ ਜੇਕਰ ਨਾਲ ਦੀ ਕੰਧ ਵਾਲਾ ਚੁਣਦੇ ਹੋ ਤੇ ਤੁਹਾਡੇ ਮਾਪੇ ਕਿਹੜੇ ਖੂਹ ਦੇ ਵਿੱਚ ਜਾਣ। ਜਾਂ ਤਾਂ ਫਿਰ ਇਹ ਕਹੀਏ ਵੀ ਭਾਈ ਸਾਡੇ ਸਮਾਜ ਦੇ ਵਿੱਚ ਬੇਸ਼ਰਮੀ ਦਾ ਲੈਵਲ ਐਸਾ ਵੀ ਕੋਈ ਪਰਵਾਹ ਨਹੀਂ, ਫਿਰ ਕੀ ਹੁੰਦਾ, ਮਾਪੇ ਮਰਦੇ ਤਾਂ ਮਰ ਜਾਣ, ਜਿਉਂਦੇ ਤਾਂ ਜਿਉਣ। ਪਰ ਇਵੇਂ ਨਹੀਂ ਆ, ਸਾਡੇ ਸਮਾਜ ਦੇ ਵਿੱਚ ਆਹ ਕੁਝ ਨਹੀਂ ਚੱਲਦਾ। ਤੁਸੀਂ ਇਖਲਾਕੀ ਵੀ ਬਣੋ, ਕਦਰਾਂ ਕੀਮਤਾਂ ਦੇ ਧਾਰਨੀ ਵੀ ਬਣੋ ਤੇ ਆਪਣੀਆਂ ਇੱਛਾ ਵੀ ਪੂਰੀਆਂ ਕਰੋ, ਪਰ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਵੀ ਕਰੋ। ਸਾਡੇ ਪੰਜਾਬੀ ਸਮਾਜ ਦੀ ਆਦਤ ਆ ਕੱਲੀ ਅਸੀਂ ਕਹਿੰਦੇ ਜੀ ਮੇਰੀ ਹੱਕ ਦੀ ਗੱਲ ਹੋਣੀ ਚਾਹੀਦੀ ਆ, ਇਹ ਮੇਰਾ ਹੱਕ ਆ, ਫਰਜ਼ ਤੁਹਾਡੇ ਕਿੱਥੇ ਆ? ਹਮੇਸ਼ਾ ਉਹਨਾਂ ਲੋਕਾਂ ਦੇ ਹੱਕ ਹੁੰਦੇ ਆ, ਉਹਨਾਂ ਲੋਕਾਂ ਦੇ ਅਧਿਕਾਰ ਹੁੰਦੇ ਜਿਹੜੇ ਲੋਕਾਂ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ। ਤੇ ਅਸੀਂ ਪੰਜਾਬੀ ਜ਼ਿੰਮੇਵਾਰੀਆਂ ਤੋਂ ਭਗੌੜੇ ਆ ਤੇ ਹੱਕਾਂ ਦੀ ਅਸੀਂ ਗੱਲ ਕਰਦੇ ਆ। ਇਹਦੇ ਕਰਕੇ ਸਮਾਜ ਦੇ ਵਿੱਚ ਕਈ ਵਾਰ ਗਲਤ ਖਬਰਾਂ ਵੀ ਆਉਂਦੀਆਂ। ਸੋ ਤੁਸੀਂ ਆਪਦੀ ਇੱਛਾ ਮੁਤਾਬਕ ਜੇਕਰ ਕਿਸੇ ਨੂੰ ਟੋਲਣ ਲੱਗੇ ਆ ਤਾਂ ਇਹ ਜ਼ਰੂਰ ਸੋਚੋ, ਜਿਨ੍ਹਾਂ ਨੇ ਤੁਹਾਨੂੰ ਬਾਈ ਸਾਲ ਦਾ, ਵੀਹ ਸਾਲ ਦਾ, ਪੱਚੀ ਸਾਲ ਦਾ, ਅਠਾਈ ਸਾਲ ਦਾ ਕੀਤਾ, ਉਹ ਕੁੜੀ ਹੋਵੇ ਜਾਂ ਮੁੰਡਾ ਹੋਵੇ, ਇੰਨਾ ਜ਼ਰੂਰ ਸੋਚਿਆ ਕਰੋ। ਤੇ ਤੁਹਾਡੇ ਵੱਲੋਂ ਲਏ ਗਏ ਫੈਸਲੇ ਦੇ ਕਰਕੇ ਉਹਨਾਂ ਨੇ ਪੂਰੀ ਉਮਰ, ਬਾਕੀ ਬਚੀ ਉਮਰ ਪਿੰਡ ਦੇ ਵਿੱਚ ਕਿਵੇਂ ਕੱਢਣੀ ਆ, ਅੱਖ ਚੱਕ ਕੇ ਕੱਢਣੀ ਆ, ਮਰ ਜਾਣਾ, ਕੁਝ ਖਾ ਲੈਣਾ ਜਾਂ ਜਿਉਂਦੇ ਰਹਿਣਾ, ਇਹਦੇ ਬਾਰੇ ਜ਼ਰੂਰ ਸੋਚੋ। ਇਸ਼ਕ ਦਾ ਉਬਾਲ ਤਾਂ ਮਹੀਨੇ, ਦੋਵਾਂ ਮਹੀਨਿਆਂ, ਚਾਰ ਮਹੀਨਿਆਂ ਦੇ ਵਿੱਚ ਨਿਕਲ ਜਾਂਦਾ। ਬਾਅਦ ਦੇ ਵਿੱਚ ਲੂਣ ਤੇਲ ਦੀ ਪ੍ਰਕਿਰਿਆ ਉਹੀ ਸ਼ੁਰੂ ਹੁੰਦੀ ਆ, ਆਟੇ ਦਾਲ ਦੀ ਪ੍ਰਕਿਰਿਆ ਉਹੀ ਸ਼ੁਰੂ ਹੁੰਦੀ ਜਿਹੜੀ ਕਿ ਸਭ ਦੇ ਨਾਲ ਹੁੰਦੀ ਆ। ਸੋ ਸੋਚੋ ਵਿਚਾਰੋ, ਇਹਨੇ ਸਿਰ ਦੇ ਵਿੱਚ ਸੁਆਹ ਪਵਾ ਲਈ ਹੈ ਸਰਬਜੀਤ ਨੇ, ਇਹਦੇ ਹੱਥ ਕੜੀ ਲੱਗ ਜਾਣੀ ਹੈ ਮੇਰਾ ਖਿਆਲ ਆ। ਇਹਨੂੰ ਭਗੌੜੀ ਐਲਾਨ ਦਿੱਤਾ ਜਾਣਾ, ਇਹ ਭਗੌੜੀ ਲੋਕਾਂ ਦੀ ਨਜ਼ਰ ਦੇ ਵਿੱਚ ਤਾਂ ਹੋ ਹੀ ਗਈ ਆ ਤੇ ਇਹਦੀ ਇੱਜ਼ਤ ਤਾਂ ਉੱਥੇ ਬਣਨੀ ਨਹੀਂ, ਇਹਦੀ ਬੇਇੱਜ਼ਤੀ ਇਵੇਂ ਹੀ ਹੋਣੀ ਆ। ਸਾਰੀ ਉਮਰ ਇਹਦੀ ਝੋਲੀ ਦੇ ਵਿੱਚ ਬੇਇੱਜ਼ਤੀ ਪੈਣੀ ਆ, ਸਾਰੀ ਉਮਰ ਇਹਦੀ ਝੋਲੀ ਦੇ ਵਿੱਚ ਲਾਹਨਤਾਂ ਹੀ ਪੈਣੀਆਂ। ਇੱਧਰਲੇ ਪਾਸੇ ਸੀਮਾ ਹੈਦਰ ਦੇ ਵੀ ਐਵੇਂ ਪੈਣੀ ਆ, ਇੱਧਰ ਇਹ ਲੁਕੀ ਆ, ਉੱਧਰ ਉਹ ਲੁਕੀ ਆ। ਤੇ ਇਹ ਇਸ਼ਕ ਦੀ ਇਬਾਰਤ ਆ। ਆਪਾਂ ਸਮਝ ਕੇ, ਸੋਚ ਕੇ, ਵਿਚਾਰ ਕੇ, ਫਰਜ਼ ਵੀ ਨਿਭਾਈਏ ਜੇਕਰ ਸਾਨੂੰ ਆਪਣੇ ਹੱਕ ਚੇਤੇ ਆਉਂਦੇ ਤਾਂ। ਇੱਕ ਮੇਰੀ ਬੇਨਤੀ ਹੋਰ ਆ ਜਿਹੜੀ ਕਿ ਅੱਜ ਦੇ ਵਿਆਹਾਂ ਦੇ ਪ੍ਰਸੰਗ ਦੇ ਵਿੱਚ ਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਤੁਸੀਂ ਵੀ ਵਿਆਹਾਂ ਦੇ ਵਿੱਚ ਜਾਂਦੇ ਹੋ, ਮੈਂ ਵੀ ਜਾਂਦਾ, ਤੇ ਵਿਆਹਾਂ ਦਾ ਸੀਜ਼ਨ ਜ਼ੋਰਾਂ ਦੇ ਉੱਤੇ ਆ। ਬੜੀ ਵਾਰ ਅਸੀਂ ਦੇਖਦੇ ਹਾਂ ਜੀ ਕਿ ਫਲਾਣੀ ਥਾਂ ਦੇ ਉੱਤੇ, ਹੁਣ ਤਾਂ ਲਗਭਗ ਸਾਰੀਆਂ ਥਾਵਾਂ ਤੇ ਮੈਰਿਜ ਪੈਲਸਾਂ 'ਚ ਵਿਆਹ ਹੁੰਦੇ ਆ। ਕੋਈ ਵਿਰਲਾ ਟਾਵਾਂ ਹੀ ਹੋਊਗਾ ਜਿਹੜਾ ਧਰਮਸ਼ਾਲਾ 'ਚ ਹੁੰਦਾ ਜਾਂ ਘਰ ਦੇ ਵਿੱਚ ਹੁੰਦਾ ਜਾਂ ਪਿੰਡ ਦੀ ਕਿਸੇ ਖੁੱਲ੍ਹੀ ਥਾਂ ਤੇ ਹੁੰਦਾ। ਇੱਜ਼ਤ ਦਾ ਪ੍ਰਮਾਣ ਤੇ ਇੱਜ਼ਤ ਦੀ ਪਰਿਭਾਸ਼ਾ ਤੇ ਅਣਖ ਵੀ ਅਸੀਂ ਅਣਖੀ ਲੋਕ ਆ, ਇਉਂ ਵਿਆਹ ਕੀਤਾ, ਅਸੀਂ ਸਰਦੇ ਪੁੱਜਦੇ ਦਿਖਾਉਣਾ ਇਉਂ ਵਿਆਹ ਕੀਤਾ, ਇਹ ਮੈਰਿਜ ਪੈਲਸ ਦੇ ਉੱਤੇ ਡਿਪੈਂਡ ਹੋ ਗਏ ਆ। ਪਰ ਮੁੰਡੇ ਵਾਲਿਆਂ ਨੂੰ ਬੇਨਤੀ ਆ, ਉਹ ਜਦੋਂ ਕੁੜੀ ਵਾਲਿਆਂ ਨੂੰ ਇਹ ਗੱਲ ਕਹਿੰਦੇ ਨਾ ਜੀ ਕਿ ਅਸੀਂ ਲੈਣਾ ਤਾਂ ਕੁਝ ਨਹੀਂ, ਬਸ ਬਰਾਤ ਦਾ ਤਿੰਨ ਸੌ ਬੰਦਾ ਆਊਗਾ, ਦੋ ਸੌ ਬੰਦਾ ਆਊਗਾ, ਚਾਰ ਸੌ ਬੰਦਾ ਆਊਗਾ, ਉਹਦੀ ਵਧੀਆ ਸੇਵਾ ਕਰ ਦਿਓ, ਇਹਦੇ ਨਾਲੋਂ ਤੁਸੀਂ ਕਾਰ ਹੀ ਲੈ ਲਿਆ ਕਰੋ। ਤੁਸੀਂ ਨਾਲੇ ਤਾਂ ਡਰਾਮਾ ਇਹ ਕਰਦੇ ਹੋ ਕਿ ਭਾਈ ਅਸੀਂ ਤਾਂ ਇੱਕ ਰੁਪਈਆ ਨਹੀਂ ਲੈਣਾ, ਸਾਡੇ ਕੋਲੇ ਮਹਾਰਾਜ ਨੇ ਦਿੱਤਾ ਸਾਰਾ ਕੁਝ ਆ, ਤੇ ਜੇ ਸਭ ਕੁਝ ਦਿੱਤਾ ਤੇ ਫਿਰ ਇਹਨਾਂ ਨੂੰ ਰੋਟੀ ਖਵਾਉਣ ਜੋਗੇ ਪੈਸੇ ਕਿਉਂ ਨਹੀਂ ਦਿੱਤੇ ਗਏ?
ਇਹਨਾਂ ਨੂੰ ਰੋਟੀ ਜੋ ਕੁੜੀ ਦੇ ਪਰਿਵਾਰਕ ਮੈਂਬਰ ਆ ਉਹਨਾਂ ਦੀ ਇੱਛਾ ਮੁਤਾਬਕ ਮਿਲਣੀ ਚਾਹੀਦੀ, ਨਾ ਕਿ ਗਲ ਘੁੱਟ ਕੇ ਇਹਨਾਂ ਦਾ ਮਾਪਿਆਂ ਦਾ, ਕੁੜੀ ਦੇ ਮਾਪਿਆਂ ਦਾ ਚਿਕਨ ਖਵਾਉਣਾ ਚਾਹੀਦਾ। ਕੁੜੀ ਦੇ ਮਾਪਿਆਂ ਦਾ ਗਲ ਘੁੱਟ ਕੇ ਦਾਰੂ ਪਿਆਉਣੀ ਚਾਹੀਦੀ ਆ। ਕੁੜੀ ਦੇ ਮਾਪਿਆਂ ਦਾ ਗਲ ਘੁੱਟ ਕੇ ਉੱਥੇ ਮੱਛੀ ਵਰਤਾਈ ਜਾਵੇ। ਇਹ ਗੱਲ ਤੁਹਾਡੇ ਵਾਸਤੇ ਵੀ ਸ਼ਰਮ ਵਾਲੀ ਆ। ਇਹ ਕਿਹੜਾ ਰਿਸ਼ਤਾ ਹੋਇਆ ਵੀ ਪਹਿਲੇ ਦਿਨ ਹੀ ਤੁਸੀਂ ਵੀਹ ਪੱਚੀ ਲੱਖ ਰੁਪਏ ਜਿਹੜੇ ਥੱਲੇ ਕੁੜੀ ਵਾਲਿਆਂ ਨੂੰ ਦੇ ਦਿਓ ਤੇ ਇਹ ਗੱਲ ਕਹੋ ਜੀ ਕਿ ਦੇਖੋ ਆਪਾਂ ਤੁਹਾਡੇ ਕੋਲੋਂ ਕੁਛ ਨਹੀਂ ਲਿਆ, ਤੁਸੀਂ ਬਰਾਤ ਦੀ ਸੇਵਾ ਕੀਤੀ ਆ। ਬਰਾਤ ਦੀ ਸੇਵਾ ਤੇ ਪੈਸੇ ਲਵਾਏ ਵੀ ਉਹੋ ਜਿਹੇ, ਕਾਰ ਲਈ ਵੀ ਉਹੋ ਜਿਹੀ, ਨਕਦੀ ਲਈ ਵੀ ਉਹੋ ਜਿਹੀ, ਗਹਿਣਾ ਗੱਟਾ ਲਿਆ ਵੀ ਉਹੋ ਜਿਹਾ, ਗੱਲ ਇੱਕੋ ਹੀ ਆ, ਬਸ ਉਹਦਾ ਪ੍ਰਸੰਗ ਬਦਲ ਗਿਆ। ਤੁਸੀਂ ਤਰੀਕੇ ਦੇ ਨਾਲ ਉਹਨਾਂ ਦੇ ਗਲ ਦੇ ਵਿੱਚ ਫਾਹਾ ਹੀ ਪਾਉਣਾ ਸੀ, ਉਹ ਤੁਸੀਂ ਪਾਤਾ। ਤੇ ਫਿਰ ਤੁਸੀਂ ਇਹ ਨਾ ਗੱਲ ਕਿਹਾ ਕਰੋ ਪੰਜੀ ਨਹੀਂ ਲਈ ਆਪਾਂ, ਐ ਨਹੀਂ ਕੀਤਾ ਆਪਾਂ। ਕਿਸੇ ਕੋਲੇ ਇੰਨਾ ਸਮਾਂ ਨਹੀਂ ਕਿ ਤੁਹਾਡੇ ਵੱਲੋਂ ਕੀਤੇ ਗਏ ਵਿਆਹ ਦੇ ਵਿੱਚ ਖਰਚੇ ਨੂੰ ਕੋਈ ਲੰਮਾ ਸਮਾਂ ਚੇਤੇ ਰੱਖੇ। ਤੁਸੀਂ ਕਿੰਨੇ ਕੁ ਲੋਕਾਂ ਨੂੰ ਚੇਤੇ ਰੱਖਿਆ ਵੀ ਭਾਈ ਮੈਂ ਫਲਾਣੇ ਸਾਲ ਦੇ ਵਿੱਚ ਫਲਾਣਿਆਂ ਦੇ ਵਿਆਹ ਤੇ ਗਿਆ ਸੀ, ਉਹਨਾਂ ਨੇ ਐਂ ਕਮਾਲ ਕੀਤੀ ਸੀ। ਦੋ ਚਾਰ ਦਿਨ ਦੀ ਚਰਚਾ ਹੁੰਦੀ ਆ, ਉਹਨਾਂ ਦੋ ਚਾਰ ਦਿਨਾਂ ਦੇ ਚੱਕਰ ਦੇ ਵਿੱਚ ਆਪਦੇ ਰਿਸ਼ਤੇਦਾਰ ਨਾ ਮਾਰਿਆ ਕਰੋ। ਤੇ ਮੇਰੀ ਬੇਨਤੀ ਕੁੜੀ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਸਟੈਂਡ ਰੱਖਿਆ ਕਰੋ ਕਿ ਬਾਈ ਜੀ ਆਪਾਂ ਲੋਕਾਂ ਨੂੰ ਨਹੀਂ ਖਵਾਉਣਾ, ਉਹ ਨਾਰਾਜ਼ ਰਹਿਣ, ਪਰ ਆਪਾਂ ਸਾਦਾ ਕਰਨਾ। ਆਪਾਂ ਵੀਹ ਲੱਖ ਨਹੀਂ, ਆਪਾਂ ਦੋ ਦੇ ਵਿੱਚ ਸਾਰਨਾ। ਆਪਾਂ ਪੰਜਾਹ ਲੱਖ ਨਹੀਂ, ਆਪਾਂ ਪੰਜ ਦੇ ਵਿੱਚ ਸਾਰਨਾ, ਆਪਾਂ ਚੁੰਨੀ ਚੜਾਉਣ ਵਾਲਾ ਕਰਨਾ। ਬਾਕੀ ਤੁਹਾਡੀ ਮਰਜ਼ੀ, ਪੈਸੇ ਤੁਹਾਡੇ ਆ, ਪਰ ਆਪਾਂ ਨਾ ਅੱਜ ਕੱਲ੍ਹ ਥੋੜ੍ਹੀਆਂ ਜਿਹੀਆਂ ਗੱਲਾਂ ਦੇ ਰੂਪ ਬਦਲ ਲਏ ਆ, ਅਰਥ ਉਹੀ ਆ, ਰੂਪ ਬਦਲ ਲਏ ਆ ਵੀ ਭਾਈ ਆਪਾਂ ਤਾਂ ਬਰਾਤ ਦੀ ਸੇਵਾ ਕਰਾਉਣੀ, ਪੈਸੇ ਤਾਂ ਲੈਂਦੇ ਹੀ ਨਹੀਂ, ਉਹਨਾਂ ਦੀ ਸੇਵਾ ਵੀ ਆਪ ਹੀ ਕਰ ਲਓ। ਜੇ ਤੁਸੀਂ ਇਧਰਲੇ ਪਾਸੇ ਸੱਚਾ ਰਿਸ਼ਤਾ ਨਿਭਾਉਣਾ ਚਾਹੁੰਦੇ ਆ, ਤੇ ਜਾਂ ਤੁਸੀਂ ਇਹ ਗੱਲ ਕਹੋ ਕਿ ਇਹਨਾਂ ਨਾਲ ਦੁਸ਼ਮਣੀ ਕੱਢਣੀ ਆ, ਕੋਈ ਪੁਰਾਣੀ ਖਾਨਦਾਨੀ ਵੈਰ ਵਾਲੀ ਗੱਲ ਸੀ, ਇਸ ਕਰਕੇ ਰਗੜਦੇ ਆ ਇਹ, ਇਸੇ ਕਰਕੇ ਇਹਨਾਂ ਨਾਲ ਪੱਚੀ ਤੀਹ ਲੱਖ ਰੁਪਈਆ ਲਵਾਉਣ ਲੱਗੇ ਆ।